ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਜੀ ਮਸਲੀਨ ਦੇ ਵਿੱਚ। ਬਹੁਤ ਸੌਫਟ ਮਸਲੀਨ, ਸਮਰ ਕਲੈਕਸ਼ਨ ਦੇ ਵਿੱਚ ਮਸਲੀਨ ਆਈ ਹੈ ਜੀ। ਇਹ ਨਵੀਂ ਲਾਂਚ ਹੋਈ ਹੈ, ਗਰਮੀ ਦੇ ਹਿਸਾਬ ਨਾਲ ਨਵੀਂ ਮਸਲੀਨ ਲਾਂਚ ਹੋ ਗਈ। ਆਹਦੇ ਉੱਪਰ ਆਪਾਂ ਲੈ ਕੇ ਆਏ, ਦੇਖੋ ਜੀ, ਬਹੁਤ ਸੋਹਣੇ ਸੂਟ, ਬਹੁਤ ਪਿਆਰੇ ਪਿਆਰੇ ਸੂਟ ਆ ਗਏ। ਦੇਖੋ, ਟਾਈ ਐਂਡ ਡਾਈ ਦੇ ਵਿੱਚ ਸੂਟ ਹੈ ਜੀ ਸਾਰਾ, ਬਹੁਤ ਸੋਹਣਾ ਗੋਲਡਨ ਫੋਇਲ ਦਾ ਕੰਮ ਹੈ ਇਹ। ਬਹੁਤ ਸ਼ਾਨਦਾਰ ਸੂਟ ਆਏ ਨੇ ਆਪਣੇ ਕੋਲ ਔਰ ਬਹੁਤ ਸੋਹਣੀ ਖੁੱਲੀ ਡੁੱਲੀ ਕੁਆਂਟੀਟੀ ਦੇ ਵਿੱਚ ਆ ਗਈ ਜੀ। ਔਰ ਬਾਟਮ ਆਊਗੀ ਜੀ ਕਾਟਨ ਮਸਲੀਨ ਦੀ, ਕਾਟਨ ਮਸਲੀਨ ਦੀ ਬਾਟਮ ਆ ਗਈ, ਕੋਈ ਲਾਈਨਿੰਗ ਨਹੀਂ ਲੱਗਦੀ ਜੀ ਬਾਟਮ ਤੇ। ਸ਼ਰਟ ਤੇ ਆਪਣੇ ਆਪ ਦੀ ਮਰਜ਼ੀ ਅਨੁਸਾਰ ਲਗਾ ਸਕਦੇ ਆ। ਤੇ ਨਾਲ ਦੁਪੱਟਾ ਆਊਗਾ ਜੀ। ਦੁਪੱਟਾ ਦੇਖੋ ਜੀ, ਅਲਟੀਮੇਟ ਦੁਪੱਟਾ ਆਊਗਾ ਜੀ, ਵੀਵਿੰਗ ਦਾ ਕੰਮ ਹੋਇਆ ਦੁਪੱਟੇ ਦੇ ਉੱਪਰ। ਦੇਖੋ ਜੀ, ਬਾਟਮ ਦੇ ਨਾਲ ਦਾ ਦੁਪੱਟਾ ਆ ਗਿਆ ਜੀ। ਟਾਈ ਐਂਡ ਡਾਈ ਦੇ ਵਿੱਚ ਸੂਟ ਆ ਗਿਆ ਜੀ। ਇਹਦੇ ਵਿੱਚ ਆਪਣੇ ਕੋਲ ਕਲਰ ਹੈਗੇ ਨੇ, ਦੇਖੋ ਜੀ, ਜਿਵੇਂ ਫਸਟ ਤੁਹਾਨੂੰ ਮੈਂ ਪਿੰਕ ਸ਼ੇਡ ਦਿਖਾਇਆ ਹੈ, ਇੱਕ ਸ਼ੇਡ ਦੇ ਵਿੱਚ ਇਹ ਆਊਗਾ, ਦੇਖੋ ਜੀ, ਲਵੈਂਡਰ ਟੋਨ ਦੇ ਵਿੱਚ। ਜਿਹੜਾ ਕਲਰ ਪਸੰਦ ਹੈ ਉਹਦਾ ਸਕਰੀਨਸ਼ਾਟ ਲੈ ਕੇ ਨਾਲ ਨਾਲ ਬੁੱਕ ਕਰ ਲਓ ਜੀ। ਸਟਾਕ ਲਿਮਟਿਡ ਮਿਲਿਆ ਜੀ, ਬਹੁਤ ਸ਼ਾਨਦਾਰ ਸਟਾਕ ਆਇਆਗਾ। ਤੇ ਇੱਕ ਇਹਦੇ ਵਿੱਚ ਰੰਗ ਆਊਗਾ ਜੀ ਨਿਓਨ ਕੱਦੂ ਰੰਗਾ ਜੀ, ਜਿਹਨੂੰ ਆਪਾਂ ਕੱਦੂ ਰੰਗਾ ਕਹਿੰਦੇ ਪੰਜਾਬੀ ਚ, ਨਿਓਨ ਕੱਦੂ ਰੰਗਾ ਜੀ। ਇੱਕ ਇਹ ਆ ਗਿਆ ਦੇਖੋ ਜੀ, ਇਹਦੇ ਵਿੱਚ ਬਹੁਤ ਸ਼ਾਨਦਾਰ ਕਲਰ ਹੈ ਜੀ। ਜਿਹੜਾ ਕਲਰ ਤੁਹਾਨੂੰ ਪਸੰਦ ਹੈ ਜੀ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਆਰਡਰ ਭੇਜ ਸਕਦੇ ਹੋ ਜੀ। ਐਦੂ ਬਾਅਦ ਇਹਦੇ ਵਿੱਚ ਇੱਕ ਤਾਂ ਇਹ ਡਿਜ਼ਾਈਨ ਦਿਖਾਇਆ, ਤਿੰਨ ਰੰਗ ਦੇ ਇਹਦੇ ਵਿੱਚ ਆਉਣਗੇ ਜੀ। ਇੱਕ ਡਿਜ਼ਾਈਨ ਤੁਹਾਨੂੰ ਮੈਂ ਦਿਖਾਊਂਗਾ ਇਹਦੇ ਵਿੱਚ ਹੋਰ ਜੀ, ਇਹਦੇ ਵਿੱਚ ਆਉਣਗੇ ਆਪਣੇ ਕੋਲ ਅਲੱਗ। ਬਹੁਤ ਪਿਆਰੇ ਕਲਰ ਆਏ ਨੇ ਜੀ। ਕਾਟਨ ਮਸਲੀਨ ਦੇ ਵਿੱਚ ਸੂਟ ਆ ਗਿਆ ਜੀ, ਬਹੁਤ ਸ਼ਾਨਦਾਰ ਨਵੇਂ ਆਰਟੀਕਲ ਆਏ ਨੇ ਜੀ, ਬਹੁਤ ਪਿਆਰੇ ਪਿਆਰੇ ਦੀਦੀ। ਬਹੁਤ ਸੋਹਣਾ ਸੂਟ ਆਇਆ ਜੀ, ਬਹੁਤ ਸ਼ਾਨਦਾਰ। ਦੇਖੋ ਜੀ, ਕਿੰਨਾ ਸੋਹਣਾ ਆਰਟੀਕਲ ਆ ਦੀਦੀ। ਔਰ ਫਰੰਟ ਦੇਖੋ ਜੀ, ਕਿੰਨਾ ਸ਼ਾਨਦਾਰ ਬਣਨਾ ਜੀ। ਤੁਹਾਡੇ ਪਾਇਆ ਸੂਟ ਇਹ ਕਮਾਲ ਲੱਗਣਾ ਜੀ, ਕਮਾਲ ਲੱਗਣਾ। ਬਹੁਤ ਸ਼ਾਨਦਾਰ ਸੂਟ ਲੱਗਣਾ ਜੀ ਤੁਹਾਡੇ ਪਾਇਆ ਇਹ। ਨਾਲ ਦੁਪੱਟਾ ਹੋਊਗਾ ਜੀ ਦੀਦੀ, ਬਹੁਤ ਸ਼ਾਨਦਾਰ ਦੁਪੱਟਾ ਹੈ। ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਇਹਨੂੰ ਬੁੱਕ ਕਰ ਲਓ ਦੀਦੀ। ਲਓ ਦੇਖੋ ਦੁਪੱਟਾ ਜੀ, ਕਿੰਨਾ ਸ਼ਾਨਦਾਰ ਦੁਪੱਟਾ ਹੋਊਗਾ ਜੀ, ਪੂਰਾ ਵਧੀਆ ਦੁਪੱਟਾ ਜੀ, ਵੀਵਿੰਗ ਦਾ ਕੰਮ ਹੈ। ਦੁਪੱਟਾ ਦੇਖੋ ਜੀ, ਤੁਸੀਂ ਆਹ ਦੁਪੱਟਾ ਜਦੋਂ ਲਾਉਂਗੇ ਨਾ ਜੀ, ਕਮਾਲ ਲੱਗਣਾ, ਕਮਾਲ। ਬਹੁਤ ਸੋਹਣਾ ਸੂਟ ਆਇਆ ਜੀ। ਔਰ ਕਰੀਮ ਕਲਰ ਆ ਗਿਆ ਇਹਦੇ ਵਿੱਚ। ਇਹਦੇ ਵਿੱਚ ਕਲਰ ਵੀ ਬਹੁਤ ਪਿਆਰੇ ਪਿਆਰੇ ਆਏ ਨੇ ਜੀ ਆਪਣੇ ਕੋਲ। ਜਿਵੇਂ ਇਹਦੇ ਵਿੱਚ ਦੇਖੋ ਜੀ, ਥੋੜੇ ਡਿਫਰੈਂਸ ਨਾਲ ਇੱਕ ਇਹ ਡਿਜ਼ਾਈਨ ਆਇਆ ਜੀ। ਜਿਵੇਂ ਇਹਦੇ ਤੇ ਮਲਟੀ ਕਲਰ ਆ ਗਿਆ ਜੀ। ਨੈਕਸਟ ਇਹਦੇ ਵਿੱਚ ਆਊਗਾ ਜੀ ਕਲਰ ਦਾ ਫਰਕ, ਇਹਦੇ ਤੇ ਗਾਜਰੀ ਕਲਰ ਆ ਗਿਆ ਜੀ ਆਪਣੇ ਕੋਲ। ਬਹੁਤ ਪਿਆਰੇ ਕਲਰ ਆਏ ਨੇ ਜੀ। ਆਹ ਲਓ, ਗਾਜਰੀ ਕਲਰ ਦੇ ਵਿੱਚ ਆ ਗਿਆ ਜੀ। ਬਹੁਤ ਸੋਹਣਾ ਸੂਟ ਹੈ ਜੀ, ਦੁਪੱਟਾ ਵੀ ਲੱਗਿਆ ਹੋਇਆ ਨਾਲ ਜੀ ਇਹਦੇ। ਇਸ ਤਰ੍ਹਾਂ ਹੀ ਦੁਪੱਟਾ ਆਊਗਾ ਜੀ। ਫਿਰ ਆ ਜਾਓ ਕਦੇ। ਤੇ ਇਹਦੇ ਵਿੱਚ ਜਿਵੇਂ ਸਿੰਗਲ ਕਲਰ ਆ ਗਿਆ ਜੀ, ਉਹਦੇ ਵਿੱਚ ਮਲਟੀ ਕਲਰ ਦਾ ਬੂਟਾ ਸੀ, ਉਹ ਚ ਸਿੰਗਲ, ਇਹ ਚ ਸਿੰਗਲ ਕਲਰ ਆ ਗਿਆ ਜੀ। ਇਹ ਉੱਤੇ ਨਿਚਲੇ ਚ ਕਲਰ ਦੇਖੋ ਜੀ, ਇੱਕ ਇਹ ਪਰਪਲ ਕਲਰ ਆਊਗਾ ਜੀ, ਅੱਜ ਕੱਲ੍ਹ ਟ੍ਰੈਂਡਿੰਗ ਕਲਰ ਹੈ, ਪਰਪਲ ਆ ਗਿਆ ਦੇਖੋ ਜੀ। ਤੇ ਨੈਕਸਟ ਦੇਖੋ ਜੀ, ਇਹਦੇ ਵਿੱਚ ਗ੍ਰੀਨ ਸ਼ੇਡ ਆਊਗਾ ਜੀ। ਉਹ ਦੇਖੋ ਜੀ, ਬਹੁਤ ਪਿਆਰਾ ਕਲਰ ਹੈ ਦੀਦੀ, ਬਹੁਤ ਸ਼ਾਨਦਾਰ ਕਲਰ ਹੈ ਜੀ, ਗ੍ਰੀਨ ਕਲਰ ਆ ਗਿਆ ਜੀ। ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਪਿਆਰਾ ਕਲਰ ਹੈ ਦੀਦੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਇੱਕ ਇਹਦੇ ਵਿੱਚ ਦੇਖੋ ਜੀ, ਨਿਓਨ ਕਲਰ ਆ ਗਿਆ ਜੀ। ਦੇਖੋ, ਨਿਓਨ ਕਲਰ ਆ ਗਿਆ। ਦੇਖੋ ਜੀ, ਮਲਟੀ ਕਲਰ ਦਾ ਬੂਟਾ, ਨਿਓਨ ਕਲਰ ਆ ਗਿਆ ਜੀ ਔਰ ਸ਼ਾਨਦਾਰ ਦੁਪੱਟਾ ਆ ਗਿਆ ਜੀ। ਔਰ ਰੇਟ ਬਹੁਤ ਸੋਹਣਾ ਜੀ, ਫੁੱਲ ਵੀਡੀਓ ਜ਼ਰੂਰ ਦੇਖੋ। ਬਹੁਤ ਸੋਹਣੀ ਕਾਟਨ ਮਸਲੀਨ ਦਾ ਸੂਟ ਹੈ ਜੀ। ਡਿਜ਼ਾਈਨਿੰਗ ਦੇਖੋ ਜੀ, ਮੇਰੇ ਕੋਲ ਕਿੰਨੀ ਆਈ ਹੈ, ਕੋਈ ਪੰਜ ਚਾਰ ਸੂਟ ਨਹੀਂ, ਕਿੰਨੇ ਸੋਹਣੀ ਡਿਜ਼ਾਈਨਿੰਗ ਦਿਖਾ ਰਿਹਾ ਹੈਗਾ। ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਖੁੱਲੀ ਡੁੱਲੀ ਕੁਆਂਟੀਟੀ ਨਾਲ।
ਬਸ ਇਹ ਵੀ ਸਟਾਕ ਲਿਮਟਡ ਹੈ, ਪਰ ਡਿਜ਼ਾਈਨਿੰਗ ਬਹੁਤ ਹੈ। ਜਿਹੜਾ ਸੂਟ ਜਿਵੇਂ ਤੁਸੀਂ ਬੁੱਕ ਕਰ ਲਿਆ, ਬਸ ਇਹਦੇ ਨਾਲ ਤਾਂ ਹੋਰ ਪੀਸ ਨਹੀਂ ਹੈਗਾ ਜੀ। ਡਿਜ਼ਾਈਨਿੰਗ ਬਹੁਤ ਲੈ ਕੇ ਆਏ। ਦੇਖੋ, ਆਹ ਦੇਖੋ ਨੈਕਸਟ ਆਰਟੀਕਲ, ਇਹਦੇ ਵਿੱਚ ਕਿੰਨਾ ਸ਼ਾਨਦਾਰ ਆਰਟੀਕਲ ਹੈ ਜੀ। ਕਾਟਨ ਮਸਲੀਨ ਦੇ ਵਿੱਚ ਪਰਪਲ ਕਲਰ ਆ ਗਿਆ। ਦੁਪੱਟਾ ਦੇਖੋ, ਬਹੁਤ ਘੇਰਾ ਆ ਗਿਆ। ਦੇਖੋ ਜੀ, ਘੇਰਾ ਬਹੁਤ ਸ਼ਾਨਦਾਰ ਬਣਨਾ, ਬਹੁਤ ਸੋਹਣਾ ਪਾਰਟੀ ਵੇਅਰ ਸੂਟ ਬਣਨਾ ਜੀ। ਸਮਰ ਕਲੈਕਸ਼ਨ ਦੇ ਵਿੱਚ ਸੂਟ ਆ ਗਏ ਜੀ ਇਹ। ਕਾਟਨ ਮਸਲੀਨ ਦੇ ਵਿੱਚ ਸੂਟ ਆ ਗਏ ਜੀ। ਦੁਪੱਟੇ ਦੇ ਉੱਤੇ ਵੀਵਿੰਗ ਦਾ ਕੰਮ ਹੋਇਆ ਜੀ। ਬਹੁਤ ਸ਼ਾਨਦਾਰ ਕਲਰ ਨੇ ਜੀ। ਦੇਖੋ ਜੀ, ਇੱਕ ਤੁਹਾਨੂੰ ਪਰਪਲ ਕਲਰ ਦਿਖਾਤਾ ਜਿਵੇਂ ਇਹਦੇ ਵਿੱਚ, ਤੇ ਇੱਕ ਇਹਦੇ ਵਿੱਚ ਯੈਲੋ ਕਲਰ ਹੈ ਜੀ। ਯੈਲੋ ਕਲਰ ਦੇਖੋ ਜੀ, ਕਿੰਨਾ ਸ਼ਾਨਦਾਰ ਕਲਰ ਹੈ ਜੀ। ਬਹੁਤ ਪਿਆਰੇ ਪਿਆਰੇ ਕਲਰ ਨੇ ਔਰ ਤੁਸੀਂ ਜਲਦੀ ਜਲਦੀ ਦੀਦੀ ਬੁੱਕ ਕਰ ਲਓ ਜੀ ਇਹਨੂੰ, ਜਿਹੜਾ ਕਲਰ ਤੁਹਾਨੂੰ ਅੱਛਾ ਲੱਗਦਾ। ਦੇਖੋ ਜੀ, ਮਲਟੀ ਕਲਰ ਬੂਟੇ ਦੇ ਵਿੱਚ ਇੱਕ ਇਹ ਵੀ ਕਲਰ ਆਪਣੇ ਕੋਲ ਜੀ। ਇਹਨੂੰ ਆਪਾਂ ਪੰਜਾਬੀ ਦੇ ਵਿੱਚ ਕੱਦੂ ਰੰਗਾ ਰੰਗ ਕਹਿੰਦੇ ਜੀ। ਬਹੁਤ ਪਿਆਰਾ ਕਲਰ ਹੈ ਜੀ, ਜਿਹੜਾ ਕਲਰ ਤੁਹਾਨੂੰ ਪਸੰਦ ਆ ਜੀ। ਇੱਕ ਆ ਪਾਊਡਰ ਬਲੂ ਆ ਗਿਆ ਜੀ ਕਲਰ ਆਪਣੇ ਕੋਲ। ਪਾਊਡਰ ਬਲੂ ਕਲਰ ਆ ਗਿਆ ਦੀਦੀ, ਕਿੰਨਾ ਸੋਹਣਾ ਕਲਰ ਲੱਗ ਰਿਹਾ ਦੇਖੋ ਜੀ। ਬਹੁਤ ਪਿਆਰਾ ਕਲਰ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਇੱਕ ਆ ਪਰਪਲ ਕਲਰ ਜਿਵੇਂ ਤੁਹਾਨੂੰ ਨੀਚੇ ਦਿਖਾਇਆ ਜੀ, ਖੋਲਿਆ ਪੀਸ, ਉਹਦੇ ਨਾਲ ਦਾ ਪੀਸ ਆ ਗਿਆ ਦੇਖੋ ਜੀ। ਇਹ ਬਹੁਤ ਪਿਆਰੇ ਪਿਆਰੇ ਸੂਟ ਆਏ ਹੋਏ ਨੇ ਜੀ। ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈਣਾ ਹੈ ਔਰ ਉਹਨੂੰ ਬੁੱਕ ਕਰਨਾ ਜੀ। ਇੰਨਾ ਸੋਹਣੇ ਸੋਹਣੇ ਸੂਟ ਨੇ। ਪਰਪਲ ਦੇ ਵਿੱਚ ਮਲਟੀ ਕਲਰ ਦਾ ਬੂਟਾ ਵੀ ਹੈਗਾ ਜੀ ਆਪਣੇ ਕੋਲ। ਪਰਪਲ ਦੇ ਵਿੱਚ ਮਲਟੀ ਕਲਰ ਦਾ ਬੂਟਾ ਆ ਗਿਆ ਜੀ। ਤੇ ਆਪਣੇ ਕੋਲ ਨਾ ਜੀ ਕੱਦੂ ਰੰਗ ਦੇ ਵਿੱਚ ਵੀ ਹੈਗਾ ਮਲਟੀ ਕਲਰ। ਇੱਕ ਆਹ ਡਿਜ਼ਾਈਨ ਸੀ, ਇੱਕ ਆਹ ਡਿਜ਼ਾਈਨ ਸੀ। ਜਿਹੜਾ ਤੁਸੀਂ ਡਿਜ਼ਾਈਨ ਬੁੱਕ ਕਰਨਾ ਜੀ, ਬੁੱਕ ਕਰ ਲਿਓ। ਮਤਲਬ ਇਹ ਸੂਟ ਦਾ ਰੇਟ ਹੈ ਜੀ 1400 ਤੇ 1500 ਜੀ। ਆਪਣੇ ਕੋਲ 1 ਅਪ੍ਰੈਲ ਤੋਂ 30 ਅਪ੍ਰੈਲ ਤੱਕ ਸੇਲ ਦੇ ਵਿੱਚ ਹੈ ਜੀ। ਇਹ ਸਿਰਫ 995 ਰੁਪਏ ਦਾ ਜੀ। 1000 ਰੁਪਏ ਸੂਟ ਹੈ ਜੀ 995 ਤੱਕ। ਸਿਰਫ 995 ਰੁਪਏ ਦਾ ਸੂਟ ਹੈ ਜੀ। ਬਹੁਤ ਸ਼ਾਨਦਾਰ ਕਲਰ ਆਏ ਹੋਏ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਔਰ ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਮੈਂ ਦਿਖਾਏ ਨੇ ਜੀ। ਜਲਦੀ ਬੁੱਕ ਕਰ ਲਓ ਜੀ। 995 ਦਾ ਸੂਟ ਹੈ ਜੀ। 60 ਰੁਪਏ ਸ਼ਿਪਿੰਗ ਦੇ ਨੇ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊ। ਕਾਟਨ ਮਸਲੀਨ ਦਾ ਸੂਟ ਹੈ ਜੀ। ਬਹੁਤ ਸੋਹਣੇ ਸੂਟ ਨੇ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ ਜੀ, ਕਿਉਂਕਿ 1400 1500 ਦਾ ਸੂਟ ਮਾਰਕੀਟ ਸੇਲ ਹੋ ਰਿਹਾ ਹੈਗਾ ਜੀ। ਤੁਹਾਨੂੰ ਮੈਂ ਸੂਟ ਇਹ 995 ਰੁਪਏ ਦੇ ਵਿੱਚ ਦੇਊਂ। 60 ਰੁਪਏ ਸ਼ਿਪਿੰਗ ਦੇ ਨੇ ਆਲ ਓਵਰ ਇੰਡੀਆ ਜੀ। 995 ਪਲੱਸ 60 ਰੁਪਏ ਜੀ। ਇੱਕ ਸੂਟ ਦੇ 60 ਰੁਪਏ ਨੇ, ਦੋ ਦੇ 80 ਨੇ ਜੀ, ਤਿੰਨ ਦੇ 90 ਨੇ ਜੀ। 10 10 20 20 ਰੁਪਏ ਅੱਗੇ ਅੱਗੇ ਵਧੀ ਜਾਣਗੇ ਜੀ। ਬਹੁਤ ਸੋਹਣੇ ਸੂਟ ਨੇ। 995 ਰੁਪਏ ਦੇ ਵਿੱਚ ਸੂਟ ਕਰਤਾ ਜੀ। ਇੰਨਾ ਸੋਹਣਾ ਸੂਟ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਬਹੁਤ ਪਿਆਰਾ ਸੂਟ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ।